ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਪਿਛਲੇ ਦਿਨਾਂ ਦੇ ਵਿੱਚ ਨਾ ਅਕਾਲੀ ਦਲ ਦੇ ਜਿਹੜੇ ਸਾਬਕਾ ਮੰਤਰੀ ਸੀ ਡਾਕੂ ਸੁੱਚਾ ਸਿੰਘ ਲੰਗਾਹ, ਉਹਨਾਂ ਦਾ ਮੁੰਡਾ ਚਿੱਟੇ ਸਮੇਤ ਹਿਮਾਚਲ ਪ੍ਰਦੇਸ਼ ਦੇ ਇੱਕ ਹੋਟਲ 'ਚ ਫੜਿਆ ਗਿਆ। ਅਸੀਂ ਜਦੋਂ ਦੋਸਤੋ ਗੱਲ ਕਰਦੇ ਸੀ ਨਾ ਕਿ ਨਸ਼ਾ, ਚਿੱਟਾ, ਡਰੱਗ ਬੰਦ ਕਿਉਂ ਨਹੀਂ ਹੋ ਰਿਹਾ, ਤੇ ਜੇਕਰ ਇਹਦਾ ਤੋੜ ਹੈ, ਇਹਦਾ ਬਦਲ ਹੈ, ਤਾਂ ਉਹ ਕੀ ਹੈ? ਖਸਖਸ ਦੀ ਖੇਤੀ ਦਾ ਪ੍ਰਬੰਧ ਕਰੋ, ਚਿੱਟੇ ਟੀਕਾ ਟੀਕੇ, ਚਿੱਟਾ, ਗੋਲੀਆਂ, ਗਾਭੇ, ਬੁਪਰੈਕਸ ਬੰਦ ਕਰੋ। ਤਾਂ ਲੀਡਰ ਪਤਾ ਕੀ ਕਰਦੇ ਸੀ? ਨਾਲੇ ਤਾਂ ਚੰਗਾ ਮਾਵਾ ਤੋੜ ਕੇ, ਵੱਟ ਕੇ, ਗੋਲੀ ਤੜ ਕੇ ਕੌਫੀ ਨਾਲ ਖਾ ਲੈਣੀ, ਤੇ ਨਾਲੇ ਖਚਰਾ ਹਾਸਾ ਹੱਸਣਾ ਕਿ ਫਲਾਨੇ ਯਾਰ ਡਾਕਟਰ ਰਣਜੀਤ ਵਰਗੇ ਉਹ ਐਵੇਂ ਇੱਕ ਵੇਵ ਚਲਾਈ ਬੈਠੇ ਐ। ਤੇ ਜਦੋਂ ਵਿਧਾਨ ਸਭਾ ਦੇ ਵਿੱਚ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਕੁਝ ਐਮਐਲਏ ਸਾਹਿਬਾਨ ਵੱਲੋਂ ਇਹ ਮੰਗ ਉੱਠੀ ਕਿ ਖਸਖਸ ਦੀ ਖੇਤੀ ਦਾ ਪ੍ਰਬੰਧ ਕਰੋ, ਤੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਹਨ, ਖੇਤੀਬਾੜੀ ਮੰਤਰੀ ਸਾਹਿਬ, ਜਿਨ੍ਹਾਂ ਦੇ ਪਿੰਡ ਦੇ ਅੱਸੀ ਪਰਸੈਂਟ ਲੋਕ ਨਸ਼ਾ ਵਰਤਦੇ ਐ, ਅਫੀਮ ਤੇ ਪੋਸਤ ਵਰਤਦੇ ਐ, ਬੂਪਰੈਕਸ ਜੀਭ ਵਾਲੀਆਂ ਗੋਲੀਆਂ ਵਰਤਦੇ ਆ। ਪਿੰਡ 'ਚ ਜਾ ਕੇ ਤੁਸੀਂ ਸਰਵੇ ਕਰਾ ਲਓ, ਦੋ ਪਿੰਡ ਹੈ ਖੁੱਡੀਆਂ ਗੁਲਾਬ ਸਿੰਘ ਤੇ ਖੁੱਡੀਆਂ ਮਹਾ ਸਿੰਘ ਦੋਸਤੋ। ਪਰ ਸਭ ਤੋਂ ਵੱਡੀ ਗੱਲ ਹੈ ਮਿੱਤਰੋ, ਇਹ ਸਿਆਣੇ ਕਹਿੰਦੇ ਸੀ, ਇੱਕ ਸਿਆਣੇ ਬਜ਼ੁਰਗ ਨੇ ਆਖਿਆ ਮੈਨੂੰ, ਅੱਸੀ ਸਾਲ ਦੇ ਨੇ, ਕਹਿੰਦਾ ਜਦੋਂ ਲੀਡਰਾਂ ਦੇ ਆਪਦੇ ਘਰੇ ਅੱਗ ਲੱਗੀ ਨਾ, ਦੂਜੇ ਦੇ ਘਰੇ ਲੱਗੀ ਬਸੰਤਰ ਦਿਖਦੀ ਹੈ, ਜਦੋਂ ਆਪਦੇ ਘਰੇ ਲੱਗੀ ਉਦੋਂ ਪਤਾ ਲੱਗੂ। ਪਰ ਦੋਸਤੋ ਕਹਿੰਦੇ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਮਨਾਈਏ, ਆਪਾਂ ਵੀ ਮਰ ਜਾਣਾ। ਪਰ ਜਦੋਂ ਸੁੱਚਾ ਸਿੰਘ ਲੰਗਾਹ ਦਾ ਮੁੰਡਾ, ਚਾਰ ਮੁੰਡੇ ਇੱਕ ਕੁੜੀ ਨਾਲ ਫੜੇ ਗਏ ਹੋਟਲ ਦੇ ਵਿੱਚ ਬਲੈਕ ਕਰਦੇ ਹੋਏ, ਉਹਨਾਂ ਕੋਲੇ ਕਿਲੋ ਦੇ ਕਰੀਬ ਚਿੱਟਾ ਸੀ, ਕਿੰਨੇ ਪੈਸਿਆਂ ਦਾ ਬਣਿਆ। ਉਹ ਮੁੰਡੇ ਨੂੰ ਹੋਸ਼ ਹੀ ਨਹੀਂ ਸੀ। ਤੁਸੀਂ ਸਾਰਿਆਂ ਨੇ ਵੀਡੀਓ ਫੋਟੋ ਵੇਖੀਆਂ ਜਿਹੜੀਆਂ ਉੱਥੋਂ ਦੇ ਪ੍ਰਸ਼ਾਸਨ ਨੇ ਉਹਨਾਂ ਨੂੰ ਛਾਪਾ ਮਾਰਨ ਸਮੇਂ ਫੋਟੋ ਖਿੱਚੀਆਂ। ਜਦੋਂ ਇਹਨਾਂ ਲੀਡਰਾਂ ਦੇ, ਇਹਨਾਂ ਪੋਲੀਟੀਸ਼ੀਅਨਾਂ ਦੇ ਬੱਚੇ ਆਪ ਲੱਗਣਗੇ ਨਾ ਚਿੱਟੇ ਤੇ, ਤੇ ਰੋਜ਼ ਇਹਨਾਂ ਦੇ ਘਰ ਵਾਲੀਆਂ ਇਹਨਾਂ ਨੂੰ ਘਰੇ ਵੜਨ ਸਾਰ ਇਹਨਾਂ ਦੀ ਸਰਵਿਸ ਕਰਨਗੀਆਂ, ਇਹਨਾਂ ਨੂੰ ਗਾਲਾਂ ਕੱਢਣਗੀਆਂ ਕਿ ਤੁਸੀਂ ਪੰਦਰਾਂ ਵੀਹ ਸਾਲਾਂ 'ਚ ਕੀ ਕੀਤਾ ਜਦੋਂ ਚਿੱਟਾ ਪੈਰ ਪਸਾਰ ਰਿਹਾ ਸੀ ਪੰਜਾਬ ਨੂੰ ਡੋਬਣ ਵਾਸਤੇ। ਦੋਸਤੋ, ਪੰਜਾਬ ਨੂੰ ਖਤਮ ਕਰਨ ਵਾਸਤੇ ਚਿੱਟਾ ਖਤਮ ਨਹੀਂ ਕੀਤਾ ਜਾ ਰਿਹਾ। ਕੱਲ੍ਹ ਕੁੰਵਰ ਵਿਜੇ ਪ੍ਰਤਾਪ ਸਾਹਿਬ ਨੇ ਆਖਿਆ ਕਿ ਰਾਘਵ ਚੱਢਾ ਸਾਹਿਬ ਦੇ ਨੇੜੇ ਵਾਲੇ ਦੋ ਅਫੀਸਰ ਸਾਹਿਬਾਨ ਹੈ ਅੰਮ੍ਰਿਤਸਰ ਦੇ ਵਿੱਚ, ਜਿਨ੍ਹਾਂ ਦਾ ਚਿੱਟਾ ਨਸ਼ਾ ਵਿਕ ਰਿਹਾ, ਜਿਹੜੇ ਸ਼ਰੇਆਮ ਵਿਕਾ ਰਹੇ ਹੈ। ਹੁਣ ਕੀ ਐਮਐਲਏ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਹੈ, ਮੌਜੂਦਾ ਸਰਕਾਰ ਦੇ ਹੈ, ਉਹ ਕਹਿ ਰਹੇ ਹੈ ਔਨ ਰਿਕਾਰਡ, ਔਨ ਸਟੇਜ ਉਹ ਵੀ ਝੂਠੇ ਹੈ। ਪਰ ਮਿੱਤਰੋ, ਜਦੋਂ ਲੀਡਰੋ, ਜਦੋਂ ਪੋਲੀਟੀਸ਼ਨੋ, ਤੁਸੀਂ ਕਿਸੇ ਪਾਰਟੀ ਦੇ ਹੋ, ਜਦੋਂ ਤੁਹਾਡੇ ਘਰਾਂ 'ਚ ਅੱਗ ਪਹੁੰਚ ਗਈ ਨਾ ਚਿੱਟੇ ਵਾਲੀ, ਤਾਂ ਉਦੋਂ ਤੱਕ ਵੇਲਾ ਬੀਤ ਜਾਣਾ, ਤੁਸੀਂ ਪਛਤਾਉਣਾ ਫਿਰ। ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।